ਖਬਰ ਸੁਲਤਾਨਪੁਰ ਲੋਧੀ ਨਾਲ ਜੁੜੀ ਹੋਈ ਹੈ, ਜਿੱਥੇ ਬਾਬੂਪੁਰ ਕਦੀਮ ਪਿੰਡ ਦੇ ਇੱਕ ਗ੍ਰੰਥੀ ਦੇ ਉੱਤੇ ਬੜੇ ਹੀ ਸੰਗੀਨ ਇਲਜ਼ਾਮ ਲੱਗਦੇ ਪਏ ਨੇ। ਦਰਅਸਲ ਅਠਾਈ ਸਾਲਾਂ ਦਾ ਗ੍ਰੰਥੀ ਪ੍ਰਗਟ ਸਿੰਘ, ਉਸ ਉੱਤੇ ਇਲਜ਼ਾਮ ਨੇ ਕਿ ਦੋ ਨਾਬਾਲਗ ਕੁੜੀਆਂ ਦੇ ਨਾਲ ਉਸ ਨੇ ਜਬਰ ਜਨਾਹ ਕੀਤਾ ਆ, ਕਰਨ ਦੀ ਕੋਸ਼ਿਸ਼ ਕੀਤੀ ਹੈ, ਛੇੜਛਾੜ ਕੀਤੀ ਹੈ ਔਰ ਉਹਨਾਂ ਦੀਆਂ ਅਸ਼ਲੀਲ ਵੀਡੀਓਜ਼ ਬਣਾਈਆਂ ਨੇ, ਫੋਟੋਜ਼ ਖਿੱਚੀਆਂ ਨੇ, ਜਿਨ੍ਹਾਂ ਨੂੰ ਵਾਇਰਲ ਕਰਨ ਦੀ ਧਮਕੀ ਉਹ ਗ੍ਰੰਥੀ ਦਿੰਦਾ ਪਿਆ ਸੀ। ਇਹ ਇਲਜ਼ਾਮ ਸਾਰੇ ਇਸ ਗ੍ਰੰਥੀ ਦੇ ਉੱਤੇ ਲੱਗੇ ਨੇ। ਦੱਸ ਦਈਏ ਕਿ ਇਹ ਦੋ ਨਾਬਾਲਗ ਕੁੜੀਆਂ ਨੇ ਜਿਨ੍ਹਾਂ ਦੀ ਉਮਰ ਸੋਲਾਂ ਤੇ ਚੌਦਾਂ ਸਾਲ ਹੈ, ਜਿਨ੍ਹਾਂ ਨੂੰ ਮੁਆਵਜ਼ੇ ਦਾ ਲਾਲਚ ਦੇ ਕੇ, ਮੁਆਵਜ਼ਾ ਦਿਵਾਉਣ ਦਾ ਬਹਾਨਾ ਕਰਕੇ ਆਪਣੇ ਕੋਲ ਸੁਲਤਾਨਪੁਰ ਲੋਧੀ ਬੁਲਾਉਂਦਾ ਸੀ ਇਹ ਗ੍ਰੰਥੀ, ਜਿਹੜਾ ਅਠਾਈ ਸਾਲਾਂ ਦਾ ਹੈ। ਪ੍ਰਗਟ ਸਿੰਘ ਇਸ ਦਾ ਨਾਮ ਹੈ ਔਰ ਇਸ ਦੇ ਉੱਤੇ ਸੰਗੀਨ ਇਲਜ਼ਾਮ ਲੱਗੇ ਨੇ, ਜਬਰ ਜਨਾਹ ਤੱਕ ਦੇ ਇਲਜ਼ਾਮ ਇਸ ਗ੍ਰੰਥੀ ਦੇ ਉੱਤੇ ਲੱਗੇ ਨੇ। ਦਰਅਸਲ ਇਸ ਮਾਮਲੇ ਨੂੰ ਦਰਜ ਕਰਵਾਉਣ ਵਾਲੀ ਇਹਨਾਂ ਦੋਹਾਂ ਕੁੜੀਆਂ ਦੀ ਮਾਂ ਹੈ, ਜੋ ਕਿ ਸੁਲਤਾਨਪੁਰ ਲੋਧੀ ਦੇ ਪਿੰਡ ਬਾਊਪੁਰ ਕਦੀਮ ਦੇ ਵਿੱਚ ਹੀ ਰਹਿੰਦੀ ਹੈ ਤੇ ਉਸ ਨੇ ਇਹ ਇਲਜ਼ਾਮ ਦਰਜ ਕਰਵਾਏ ਨੇ ਕਿ ਗ੍ਰੰਥੀ ਸਿੰਘ ਉਹਨਾਂ ਦੇ ਘਰ ਆਉਂਦਾ ਹੁੰਦਾ ਸੀ, ਪਹਿਲਾਂ ਵੀ ਕਾਫੀ ਦੇਰ ਤੱਕ ਉਹਨਾਂ ਦੇ ਘਰ ਆਉਂਦਾ ਜਾਂਦਾ ਰਿਹਾ ਔਰ ਜੁਲਾਈ ਦੇ ਮਹੀਨੇ ਲੰਘੇ ਸਾਲ ਜਿਹੜੇ ਹੜ੍ਹ ਆਏ ਨੇ ਤੇ ਉਹਨਾਂ ਤੋਂ ਬਾਅਦ ਉਹਨਾਂ ਦਾ ਘਰ ਖਾਸਾ ਨੁਕਸਾਨਿਆ ਗਿਆ ਸੀ, ਜਿਵੇਂ ਕਿ ਸਾਰੇ ਪਿੰਡ ਨੁਕਸਾਨੇ ਗਏ ਸੀ ਤੇ ਉਹਦੇ ਵਿੱਚ ਹੀ ਮੁਆਵਜ਼ੇ ਦੀ ਆਸ ਇਸ ਪਰਿਵਾਰ ਨੂੰ ਸੀਗੀ, ਜਿਸ ਵਾਸਤੇ ਗ੍ਰੰਥੀ ਨੇ ਇਹ ਵਾਅਦਾ ਕੀਤਾ ਸੀ ਕਿ ਉਹ ਮੁਆਵਜ਼ਾ ਦਿਵਾਉਣ ਦੇ ਵਿੱਚ ਮਦਦ ਕਰੇਗਾ। ਇਸੇ ਦੇ ਚੱਲਦੇ ਉਸ ਨੇ ਇਹਨਾਂ ਦੋਵੇਂ ਕੁੜੀਆਂ ਨੂੰ ਵਾਰੋ-ਵਾਰੀ ਕਰਕੇ ਸੁਲਤਾਨਪੁਰ ਲੋਧੀ ਬੁਲਾਉਣਾ ਸ਼ੁਰੂ ਕਰ ਦਿੱਤਾ। ਸੁਲਤਾਨਪੁਰ ਲੋਧੀ ਬੁਲਾ ਕੇ ਇਹ ਗ੍ਰੰਥੀ ਉਹਨਾਂ ਕੁੜੀਆਂ ਨੂੰ ਆਪਣੇ ਕਮਰੇ 'ਚ ਲਿਜਾਂਦਾ ਸੀ, ਕਦੀ ਕਿਸੇ ਦਸਤਾਵੇਜ਼ ਦੇ ਉੱਤੇ ਦਸਤਖਤ ਕਰਾਉਂਦਾ ਸੀ ਤੇ ਕਦੀ ਕਿਸੇ ਹੋਰ ਬਹਾਨੇ ਉਹਨਾਂ ਨੂੰ ਸੁਲਤਾਨਪੁਰ ਲੋਧੀ ਬੁਲਾਇਆ ਕਰਦਾ ਸੀ। ਇਹ ਇਲਜ਼ਾਮ ਇਹਨਾਂ ਕੁੜੀਆਂ ਦੀ ਮਾਂ ਨੇ ਲਗਾਏ ਨੇ। ਦੱਸਣਯੋਗ ਹੈ ਕਿ ਕੁੜੀਆਂ ਦੀ ਮਾਂ ਨੇ ਸਾਫ਼ ਕਿਹਾ ਆ ਕਿ ਪਹਿਲਾਂ ਵੱਡੀ ਕੁੜੀ ਨੂੰ ਸੁਲਤਾਨਪੁਰ ਲੋਧੀ ਬੁਲਾਇਆ, ਆਪਣੇ ਕਮਰੇ 'ਚ ਬੁਲਾਇਆ ਤੇ ਉਸ ਨੂੰ ਕੋਲਡ ਡਰਿੰਕ ਦੇ ਅੰਦਰ ਕੋਈ ਨਸ਼ੀਲੀ ਗੋਲੀ ਪਾ ਕੇ ਤੇ ਉਹ ਪਿਆ ਦਿੱਤਾ, ਜਿਸ ਤੋਂ ਬਾਅਦ ਉਸ ਦੇ ਨਾਲ ਉਸ ਨੇ ਜਬਰ ਜਨਾਹ ਕੀਤਾ ਤੇ ਉਸ ਦੀਆਂ ਅਸ਼ਲੀਲ ਫੋਟੋਜ਼ ਵੀ ਖਿੱਚੀਆਂ ਨੇ, ਵੀਡੀਓਜ਼ ਵੀ ਖਿੱਚੀਆਂ ਨੇ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀ ਧਮਕੀਆਂ ਉਹ ਲਗਾਤਾਰ ਦਿੰਦਾ ਰਹਿੰਦਾ ਸੀ ਔਰ ਕਰ ਵੀ ਰਿਹਾ ਸੀ। ਦੂਜੇ ਪਾਸੇ ਦੁਬਾਰਾ ਨਵੰਬਰ ਦੇ ਮਹੀਨੇ ਦੇ ਵਿੱਚ ਉਸ ਨੇ ਦੁਬਾਰਾ ਸੱਦਿਆ ਤੇ ਦੁਬਾਰਾ ਇਹੀ ਕੋਸ਼ਿਸ਼ ਕੀਤੀ, ਉਸ ਦੇ ਨਾਲ ਧੱਕਾ ਕੀਤਾ, ਕਮਰੇ 'ਚ ਬੁਲਾ ਕੇ ਉਸ ਦੇ ਨਾਲ ਜਬਰ ਜਨਾਹ ਕੀਤਾ ਤੇ ਉਸ ਤੋਂ ਬਾਅਦ ਵੀ ਉਸ ਦੀਆਂ ਅਸ਼ਲੀਲ ਫੋਟੋਜ਼ ਤੇ ਵੀਡੀਓਜ਼ ਖਿੱਚੀਆਂ ਨੇ। ਇਹ ਇਲਜ਼ਾਮ ਬੱਚੀ ਦੀ ਮਾਂ ਨੇ ਲਗਾਏ ਨੇ। ਔਰ ਉਸ ਤੋਂ ਬਾਅਦ ਨਵੇਂ ਸਾਲ ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਹਾਲੀਆ ਇਹ ਜਾਣਕਾਰੀ ਦਿੱਤੀ ਹੈ ਕਿ ਦੂਸਰੀ ਕੁੜੀ ਨੂੰ ਸੁਲਤਾਨਪੁਰ ਲੋਧੀ ਬੁਲਾਇਆ ਤੇ ਉਸ ਦੇ ਨਾਲ ਵੀ ਇਸੇ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਆਪਣੇ ਕਮਰੇ 'ਚ ਬੁਲਾ ਕੇ ਇਹ ਗ੍ਰੰਥੀ ਪ੍ਰਗਟ ਸਿੰਘ, ਜਦ ਕਿ ਇਹ ਜਵਾਨ ਕੁੜੀ, ਨਾਬਾਲਗ ਕੁੜੀ ਉੱਥੋਂ ਬਚ ਨਿਕਲੀ, ਫਰਾਰ ਹੋ ਗਈ, ਧੱਕਾ ਮਾਰ ਕੇ ਕਮਰੇ ਦੇ ਵਿੱਚੋਂ ਨਿਕਲ ਗਈ ਅਤੇ ਉਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੋਲ ਜਾ ਕੇ ਸ਼ਿਕਾਇਤ ਕੀਤੀ ਗਈ ਤੇ ਸ਼ਿਕਾਇਤ ਕਰਨ ਤੋਂ ਬਾਅਦ ਆਖਿਰਕਾਰ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆਈ ਪੀ ਸੀ ਦੀਆਂ ਵੱਖ-ਵੱਖ ਧਾਰਾਵਾਂ ਲਗਾਉਣ ਤੋਂ ਬਾਅਦ ਗ੍ਰੰਥੀ ਪ੍ਰਗਟ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪੁਲਿਸ ਦੇ ਵੱਲੋਂ ਫੌਰੀ ਤੌਰ ਦੇ ਉੱਤੇ ਗ੍ਰਿਫਤਾਰ ਕਰਕੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹੈਰਾਨੀ ਦੀ ਗੱਲ ਹੈ ਇੱਕ ਗ੍ਰੰਥੀ ਦੇ ਉੱਤੇ ਇਹੋ ਜਿਹੇ ਇਲਜ਼ਾਮ ਲੱਗਣਾ, ਪਰ ਆਏ ਦਿਨ ਇਹੋ ਜਿਹੇ ਇਲਜ਼ਾਮ ਲੱਗਦੇ ਆ ਰਹੇ ਨੇ। ਵੱਖ-ਵੱਖ ਗ੍ਰੰਥੀਆਂ ਦੇ ਉੱਤੇ ਇਹੋ ਜਿਹੇ ਇਲਜ਼ਾਮ ਲੱਗਦੇ ਆ ਰਹੇ ਨੇ। ਕਈ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜੋ ਕਿ ਗੁਰੂ ਘਰ ਦੇ ਵਿੱਚ ਕੰਮ ਕਰਦੇ ਸੇਵਾਦਾਰਾਂ ਦੀਆਂ ਦੱਸੀਆਂ ਜਾਂਦੀਆਂ ਨੇ, ਭਾਵੇਂ ਉਹ ਨਸ਼ੇ ਦਾ ਸੇਵਨ ਹੋਵੇ, ਭਾਵੇਂ ਉਹ ਜਬਰ ਜਨਾਹ ਹੋਵੇ, ਐਦਾਂ ਦੀਆਂ ਖਬਰਾਂ ਆਏ ਦਿਨ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ ਔਰ ਉਹ ਵੀ ਗੁਰੂ ਘਰ ਦੇ ਆ ਸੇਵਾਦਾਰਾਂ ਦੇ ਬਾਰੇ 'ਚ। ਹੈਰਾਨੀ ਦੀ ਗੱਲ ਹੈ ਔਰ ਸ਼ਰਮਨਾਕ ਵੀ। ਤੇ ਉਸੇ ਨੂੰ ਲੈ ਕੇ ਇੱਕ ਖਬਰ ਹੋਰ ਸਾਹਮਣੇ ਆਉਂਦੀ ਹੈ, ਜਦੋਂ ਕਿ ਅਠਾਈ ਵਰਿਆਂ ਦਾ ਇਹ ਗ੍ਰੰਥੀ ਜਿਹਦਾ ਨਾਮ ਪ੍ਰਗਟ ਸਿੰਘ ਹੈ, ਉਸ ਦੇ ਉੱਤੇ ਜਬਰ ਜਨਾਹ ਦੇ ਇਲਜ਼ਾਮ ਲੱਗੇ ਨੇ। ਸੋਲਾਂ ਤੇ ਚੌਦਾਂ ਵਰਿਆਂ ਦੀਆਂ ਕੁੜੀਆਂ ਦੇ ਨਾਲ ਜਬਰ ਜਨਾਹ ਕਰਨ ਦੇ ਇਲਜ਼ਾਮ ਇਸ ਗ੍ਰੰਥੀ ਦੇ ਉੱਤੇ ਲਗਾਏ ਗਏ ਨੇ। ਉਹਨਾਂ ਨੂੰ ਧਮਕਾਉਣ ਦੇ ਇਲਜ਼ਾਮ ਲੱਗੇ ਨੇ। ਉਹਨਾਂ ਦੀਆਂ ਅਸ਼ਲੀਲ ਵੀਡੀਓਜ਼ ਖਿੱਚਣ ਤੇ ਵੀਡੀਓਜ਼ ਬਣਾਉਣ ਦੇ ਇਲਜ਼ਾਮ ਜਿਹੜੇ ਨੇ ਉਸ ਗ੍ਰੰਥੀ ਉੱਤੇ ਲੱਗੇ ਨੇ, ਪ੍ਰਗਟ ਸਿੰਘ ਉੱਤੇ ਲੱਗੇ ਨੇ। ਹਾਲਾਂਕਿ ਗ੍ਰਿਫਤਾਰ ਕਰ ਲਿਆ ਗਿਆ, ਗ੍ਰਿਫਤਾਰ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
Subscribe to One India channel and never miss an update.